ਵਾੜੀ ਖਾਲਸਾ ਪੰਥ ਦੇ ਵਿੱਚ ਸਿੱਖ ਧਰਮ ਦੀ ਰਹਿਤ ਮਰਿਆਦਾ ਵਿੱਚ ਅਕਾਲੀ ਸ਼ਬਦ ਇੱਕ ਬਹੁਤ ਸ਼ਾਨਾਮਤੀ ਇਤਿਹਾਸ ਰੱਖਦਾ ਹੈ ਤੇ ਆਪਦੀ ਇੱਕ ਥਾਂ ਵਿਸ਼ੇਸ਼ ਰੱਖਦਾ ਉਹ ਅਕਾਲੀ ਜੇ ਕਿ ਆਪਾਂ ਸ਼ਲੋਕ ਪੜ੍ਹਦੇ ਨੇ ਨਿਹੰਗ ਸਿੰਘ ਆਪਣੀ ਫੌਜਾਂ ਕਿ ਹਮ ਅਕਾਲੀ ਸਭ ਕੇ ਵਾਲੀ ਹਮਰਾ ਪੰਥ ਨਿਹਾਰਾ ਹੈ ਆਪਾਂ ਸ਼ਹੀਦੀ ਦਾੜਾੜੇ ਬਣਾ ਰਹੇ ਆ ਉਹ ਅਕਾਲੀ ਜਿਨ੍ਹਾਂ ਦੇ ਜਥੇਦਾਰ ਦਸਮ ਪਾਤਸ਼ਾਹ ਬਾਬਾ ਫਤਿਹ ਸਿੰਘ ਜੀ ਨੂੰ ਥਾਪ ਕੇ ਗਈ ਸੀ ਅੱਜ ਉਹ ਸ਼ਬਦ ਦੀ ਉਹ ਸ਼ਬਦ ਉਹ ਅਕਾਲੀ ਸ਼ਬਦ ਤੇ ਉਹਦੀ ਪਰਭਾਸ਼ਾ ਬਦਲੀ ਜਾ ਰਹੀ ਹੈ ਕਿਉਂ ਬਦਲੀ ਜਾ ਰਹੀ ਹੈ ਕਿਉਂਕਿ ਪਘੋੜੇ ਦਲ ਦਾ ਜੋ سلوਕ ਤੇ ਇਹਨਾਂ ਦੀ ਕਹਿਣੀ ਕਥਣੀ ਕੁਝ ਸਮੇਂ ਤੋਂ ਰਹੀ ਹੈ ਇਹਨਾਂ ਨੂੰ ਲੋਕਾਂ ਨੇ ਪਸੂ ਕਹਿਣਾ ਸ਼ੁਰੂ ਕਰਤਾ ਪਸੂ ਡਾਇਨਾਸੌਰ ਇਸ ਕਰਕੇ ਗੁਰਬਾਣੀ 'ਚ ਵੀ ਜੇ ਆਪਾਂ ਦੇਖੀਏ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਪੰਚਮ ਪਾਤਸ਼ਾਹ ਫਰਮਾਉਂਦੇ ਨੇ ਸੁਖਨੀ ਸਾਹਿਬ ਦੀ ਬਾਣੀ 'ਚ ਆਪਾਂ ਪੜਦੇ ਆ ਤੇ ਇਹਨਾਂ ਦੀ ਕਹਿਣੀ ਤੇ ਕਥਨੇ ਕੋਈ ਉਹ ਤੋਂ ਬਾਹਲੀ ਦੂਰ ਨਹੀਂ ਖਾਲਸਾ ਪੰਥ ਦੇ ਫਲਸਫੇ ਤੇ ਖਾਲਸਾ ਜੀ ਦੇ ਬੋਲ ਬਾਲੇ ਨੂੰ ਮੁੱਖ ਰੱਖ ਕੇ ਪੰਜਾਬ ਦੇ ਹੱਕ ਹਕੂਕ ਦੀ ਲੜਾਈ ਲਈ ਆਜ਼ਾਦੀ ਨੂੰ ਦੇਸ਼ ਦੀ ਆਜ਼ਾਦੀ ਦੀ ਲੜਾਈ ਲਈ ਇਹ ਜੋ ਸਿਆਸੀ ਪਾਰਟੀ ਸਿਰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬੜੀ ਸੀ ਜੀਦੇ ਅੰਦਰ ਹੁਣ ਤੇ ਇੱਕ ਸਮੇਂ ਚ ਬੜਾ ਮਾਣ ਮਹਿਸੂਸ ਕਰਦੇ ਸੀ ਤੇ ਦੂਰੋਂ ਹੀ ਪਤਾ ਲੱਗਦਾ ਸੀ ਕਿ ਉਹ ਅਕਾਲੀ ਜਾ ਰਿਹਾ ਹੈ ਇੱਕ ਇਹ ਜੀ ਸੱਚੀ ਤੇ ਸੁੱਚੀ ਸ਼ਖਸੀਅਤ ਤੇ ਬਾਨੀ ਹੁੰਦੇ ਸਨ ਅਕਾਲੀ ਦਾਸ ਵੀ ਬਾਕੀ ਕਈ ਪਰਿਵਾਰਾਂੋਂ ਤਿੰਨ ਤਿੰਨ ਚਾਰ ਪੀੜੀਆਂ ਤੋਂ ਅਸੀਂ ਅਕਾਲੀ ਆ ਰਹੇ ਹਾਂ ਪਰ ਇਹਨਾਂ ਨੇ ਇੱਕ ਜਿ ਨਵੀਂ ਰੀਤ ਸ਼ੁਰੂ ਕਰਤੀ ਹੈ ਕਿ ਆਪਣੇ ਪੜੂ ਭਗੌੜੇਦਲ ਨੇ ਬੜਾ ਮਾਣ ਚ ਮਹਿਸੂਸ ਕਰਨਾ ਸ਼ੁਰੂ ਕਰਤਾ ਕਿ ਜੀ ਇਸ ਦਾ ਡਾਇਨਾਸੌਰ ਜਦ ਪਹਿਲੇ ਹਮ ਸਿਸਟ ਬਣਾਇਆ ਦੈ ਤਰਚੇ ਦੁਸ਼ਟ ਦੁਖਦਾਈ ਤੈ ਪੁੱਜ ਬਲ ਬਬਰ ਹੈ ਗਏ ਪੂਜਿਤ ਪਰਮ ਪੁਰਖ ਰਹਿ ਗਏ ਦਸਮ ਪਾਤਸ਼ਾਹ 75 ਨਾਟਕ ਚ ਫਰਮਾਉਂਦੇ ਨੇ ਕਿ ਖਾਲਸਾ ਜੀ ਅਕਾਲ ਪੁਰਖ ਨੇ ਸਾਨੂੰ ਦੱਸਿਆ ਕਿ ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ ਇਹ ਦੁਸ਼ਟ ਇਹ ਹੰਕਾਰੀ ਇਹ ਆਪਣੇ ਬਲ ਤੇ ਮਾਨ ਕਰਨ ਵਾਲੇ ਇਹ ਪਸੂ ਡਾਇਨਾਸੌਰ ਅਕਾਲ ਪੁਰਖ ਦੀ ਰਚਨਾ ਸੀ ਪਰ ਉਹ ਇੰਨੇ ਕ ਜਿਆਦਾ ਆਪ ਦੇ ਬਲ ਬੁੱਝਦੇ ਅੰਦਰ ਹੀ ਇੰਨੇ ਕ ਜਿਆਦਾ ਰਚ ਗਏ ਸੀ ਤੇ ਇਹ ਸੋਚਣ ਲੱਗੇ ਸੀ ਕਿ ਇਹ ਸਾਰੀ ਧਰਤੀ ਦੇ ਮਾਲਕ ਅਸੀਂ ਆ ਤੇ ਉਦੋਂ ਅਕਾਲ ਪੁਰਖ ਨੇ ਹੀ ਇਹਨਾਂ ਨੂੰ ਇਸ ਸੰਸਾਰ ਦੇ ਉੱਤੇ ਖਤਮ ਕਰਨਾ ਕੀਤਾ ਕਿਉਂਕਿ ਉਹਨਾਂ ਦੀ ਜਿਹੜੀ ਮਤ ਸੀ ਉਹ ਇੰਨੀ ਕ ਜਿਆਦਾ ਗਿਰ ਚੁੱਕੀ ਸੀ ਤੇ ਹਮ ਤਨਕ ਤਮਕ ਮੋਖਾਪੇ ਦਸਮ ਪਾਤਸ਼ਾਹ ਕਹਿੰਦੇ ਆ ਕਿ ਖਾਲਸਾ ਜੀ ਅਕਾਲ ਪੁਰਖ ਨੇ ਕਰੋਧ ਚ ਆ ਕੇ ਇਹਨਾਂ ਦੀ ਜੜ ਪੁੱਟੀ ਫੇਰ ਪਸੂਆਂ ਦੀ ਤੇ ਇਹ ਜੜ ਫੇਰ ਕਦੇ ਹਰੀ ਨਹੀਂ ਹੋਣੀ ਇਹਨਾਂ ਨੇ ਸੰਸਾਰ ਚ ਫੇਰ ਕਦੇ ਨਹੀਂ ਹੁਣ ਹੁਣ ਖਾਲਸਾ ਜੀ ਮੈਂ ਮੁਖਾਤਬ ਐ ਪੀੜੀਦਰ ਪੀੜੀ ਜਿਹੜੇ ਅਕਾਲੀ ਪਰਿਵਾਰ ਨੇ ਆਪਦੇ ਨੌਜਵਾਨ ਵੀਰਾਂ ਨੂੰ ਕੀ ਤੁਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਟ ਆ ਕੇ ਉਹ ਸ਼ਾਨਾਮਤੀ ਅਕਾਲੀ ਬਨਣਾ ਕਿ ਇਹ ਪਘੋੜੇ ਦਲ ਦੇ ਨਾਲ ਅਲੱਗ ਹੈ ਕਿ ਜਿਹੜੇ ਖੁਦ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਪਸ਼ੂਆਂ ਤੇ ਇਹ ਪਸ਼ੂ ਦੀ ਵਿਰਤੀ ਵਾਲਿਆਂ ਨਾਲ ਜੁੜ ਕੇ ਤੁਸੀਂ ਪਸ਼ੂ ਬਣਨਾ ਦੂਸਰਾ ਮੈਂ ਕਹਿਣਾ ਚਾਹੁੰਦਾ ਕਾਂਗਰਸ ਦੇ ਪਾਰਟੀ ਜਿਹੜੇ ਆ ਇੰਦਰਾ ਗਾਂਧੀ ਬੀਬਾ ਦੇ ਨਾਜਾਇਜ਼ ਲਾਦਾ ਜਿਹੜੀਆਂ ਇੱਥੇ ਬੈਠੀਆਂ ਨੇ ਤੇ ਖਾਸ ਕਰਕੇ ਇਹ ਕਾਲੇ ਅੰਗਰੇਜ਼ ਝਾੜੂ ਪਾਰਟੀ ਜਿਹੜੀ ਵਾਲੀ ਆਏ ਹੋਏ ਜੇ ਤੁਹਾਨੂੰ ਕਾਲੀ ਪਰਭਾਸ਼ਾ ਦੀ ਕੋਈ ਡੈਫੀਨੇਸ਼ਨ ਚਾਹੀਦੀ ਹੈ ਮੈਂ ਤੁਹਾਡੇ ਕੋਲ ਸਮਗਰੀ ਭੇਜ ਦੂੰਗਾ ਜੇ ਤੁਸੀਂ ਜਿਉਂਦੇ ਜਾਗਦੇ ਦੇਖਣੇ ਨੇ ਤਾਂ ਤੁਸੀਂ ਅਕਾਲ ਤਖਤ ਤੋਂ ਚੱਲੀ ਮੁਹਿੰਮ ਜਿਹੜੇ ਡੈਲੀਗੇਟ ਬਣੇ ਨੇ ਜਿਨ੍ਹਾਂ ਦੇ ਪ੍ਰਧਾਨ ਗੈਨੀ ਹਰਪ੍ਰੀਤ ਸਿੰਘ ਬਣੇ ਨੇ ਉਹਨਾਂ ਨੂੰ ਮਿਲ ਕੇ ਦੇਖੋ ਤੇ ਤੁਹਾਨੂੰ ਪਤਾ ਲੱਗੂਗਾ ਅਸਲ ਅਕਾਲੀ ਕੀ ਹੁੰਦੇ ਨੇ ਤੇ ਉਹਨਾਂ ਦੇ ਕੀ ਕਿਰਦਾਰ ਹੁੰਦੇ ਨੇ ਅਕਾਲੀ ਸ਼ਬਦ ਦੀ ਪਰਭਾਸ਼ਾ ਬਦਲਣ ਵਾਲਿਆਂ ਨੂੰ ਮੈਂ ਸਖਤ ਚੇਤਾਵਨੀ ਵੀ ਦਿੰਦਾ ਅਕਾਲੀ ਕੋਈ ਪਸ਼ੂ ਨਹੀਂ ਅਕਾਲੀ ਅਕਾਲ ਪੁਰਖ ਦੀ ਫੌਜ ਹੈ ਤੇ ਖਾਲਸਾ ਕਰੇਗਾ ਰਾਜ ਇਹ ਦਸਮ ਪਾਤਸ਼ਾਹ ਦੇ ਬੋਲਣੇ ਇਹ ਉਹ ਖਾਲਸ ਫੌਜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ